ਤੇ ਨੰਬਰਦਾਰ ਸਾਹਿਬ, ਜਿਹੜਾ ਆਪਣਾ ਆਹ ਕੀੜਾ ਜਿਹਾ ਬਣਾਇਆ ਆਪਾਂ ਉਹ ਸਪਰੇਅ ਕਰਨ ਵਾਲਾ, ਉਹ ਕਿਹੜੇ ਕਿਹੜੇ ਪਿੰਡ ਤੱਕ, ਕਿੰਨੇ ਕਿਲੋਮੀਟਰ ਤੱਕ ਤੁਸੀਂ ਉਹ, ਕੀ ਰੇਟ ਆ ਤੇ ਆਪਣੇ ਕਿਹੜੇ ਕਿਹੜੇ, ਜਿਵੇਂ ਦਿਆਲਪੁਰਾ, ਗੁੰਮਟੀ, ਮਲੂਕਾ, ਵੀ ਇਹ ਪਿੰਡਾਂ ਤੱਕ ਹੈਗੀ ਆ ਮਾਰ ਤੁਹਾਡੀ?
ਪਹਿਲੀ ਗੱਲ ਤਾਂ ਤੂੰ ਕੀੜਾ ਜਿਹਾ ਕਹਿੰਦਾ
<laughs> ਨਹੀਂ, ਨਹੀਂ, ਉਹ ਕੀੜਾ ਜੇ, ਉਹ ਕੀੜਾ, ਉਹ ਭੂੰਡ ਜਿਹਾ ਕਹਿੰਦੇ ਆ।
ਨਵਾਂ ਯੁੱਗ ਦੋਸਤੋ, ਨਵਾਂ ਯੁੱਗ, ਨਵੇਂ ਯੁੱਗ ਦਾ ਤੁਹਾਨੂੰ ਦਿਖਾਉਣੇ ਆ ਕਮਾਲ।
ਆ ਸੱਜਣੋ, ਆ ਤੁਹਾਨੂੰ ਦਿਖਾਉਣੇ ਆ ਕੀੜਾ ਜਿਹਾ ਆਵੇ, ਆ ਜਿਹੜੇ ਫਰ ਜਿਹਾ ਖੋਲ੍ਹੀ ਜਾਂਦਾ।
ਨਵੇਂ ਯੁੱਗ ਦਾ
ਇਹ ਤਕਰੀਬਨ ਨਾ ਆਮ ਪਿੰਡ ਪਿੰਡ ਆਏ ਵੇ ਤਾਂ ਬਹੁਤ ਆ ਕੀੜੇ ਜਿਹੇ। ਇਹ ਪਿੰਡ ਪਿੰਡ ਆਉਣ ਕਰਕੇ ਤੇ ਕਈ ਨਾ ਟਰੈਕਟਰਾਂ ਦੇ ਆ ਵੱਡੇ ਟਾਇਰ ਲੱਗੇ ਹੋਏ ਆ, ਤੇ ਇਹ ਜਿਹੜਾ ਹੈਗਾ ਨਾ ਇਹ 4x4 ਆ ਇਹ ਬਣਿਆ ਹੋਇਆ। ਤੇ ਸੁੱਖ ਇਹਦਾ ਬਹੁਤ, ਜਾਣੀ ਕਿ ਸਾਡਾ ਜਿਹੜਾ ਪਿੰਡ ਕੋਠਾ ਗੁਰੂ ਆ, ਉੱਥੇ ਲੀਲਾ ਨੰਬਰਦਾਰ ਆ ਜਿਹੜਾ, ਨੀਲੇ ਨੰਬਰਦਾਰ ਨੇ ਇਹ ਬਣਾਇਆ ਗਾ, ਸਪਰੇਅ ਵਾਲੀ ਦੁਕਾਨ ਵੀ ਉਹਦੀ। ਤੇ ਇਹ ਜਾਣੀ ਕਿ ਬਹੁਤ ਵਧੀਆ ਸਹੂਲਤ ਬਣ ਗਈ ਆ। ਹੁਣ ਮੂੰਗੀ ਮਾਂਗੀ ਤੇ ਸਪਰੇਅ ਕਰਨੀ ਸੀ, ਹੋਰ ਰੇਹ ਸਿੱਟਣੀ ਹੁੰਦੀ ਆ। ਆਹ ਵੇਖੋ ਤੁਹਾਨੂੰ ਫੁਹਾਰਾ ਚੱਲਦਾ, ਬਹੁਤ ਬਰੀਕ ਫੁਹਾਰੇ ਨਾਲ ਜਾਣੀ ਕਿ ਇਹ ਆਹ ਤੁਹਾਨੂੰ ਦਿਖਾ ਦਿੰਦੇ ਆ ਚੱਲਦਾ। ਤੇ ਆਹ ਵੇਖੋ ਜਿਹੜਾ ਖਾਲ ਦੀ ਇਧਰ ਵੱਟ ਆ ਗਈ, ਵੱਟ ਦੇ ਨਾਲ ਇੱਕ ਟੇਢਾ ਰੱਖਿਆ ਵਾ ਪਾਸਾ ਤੇ ਇੱਕ ਥੋੜ੍ਹਾ ਜਿਹਾ ਪਹਿਲੇ ਪਾਸੇ ਨੂੰ ਜਿਹੜਾ ਹੈ ਆ, ਆਹ ਤੁਹਾਨੂੰ ਸਾਰਾ ਦਿਖਾ ਦਿੰਦੇ ਆ। ਪਹਿਲਾ ਜਿਹੜਾ ਬੂਮ ਆ ਉਹ ਸਾਰਾ ਛੱਡਿਆ ਵਾ ਤੇ ਉਧਰ ਜਾ ਕੇ ਹੁਣ ਸਾਰਾ ਬੂਮ ਉਹ ਸਿੱਧਾ ਕਰਤਾ, ਉਹ ਬੂਮ ਸਾਰਾ ਸਿੱਧਾ ਕਰਤਾ। ਤੇ ਆਹ ਤੁਸੀਂ ਫੁਹਾਰਾ ਵੇਖ ਹੀ ਰਹੇ ਆ ਇਹਦਾ ਚੱਲਦੇ ਦਾ, ਇੰਨਾ ਬਰੀਕ ਫੁਹਾਰਾ ਧੁੰਦ ਬਣਾ ਬਣਾ ਸਿੱਟ ਰਿਹਾ ਜਮਾਂ। ਤੇ ਉਹ ਜਿਹੜਾ ਟਰੈਕਟਰ ਵਾਲੇ ਨਾਲ ਸਪਰੇਅ ਪੰਪ ਨਾਲ ਆਪਾਂ ਕਰਦੇ ਤਾਂ ਹੁੰਦੇ ਆ, ਪਰ ਉਹਦੇ ਨਾਲ ਓਨਾ ਫੇਰ ਵੀ ਨਹੀਂ, ਯਾਨੀ ਕਿ ਪੂਰਾ ਵਧੀਆ ਦਵਾਈ ਦਵੂਈ ਦਾ ਨਾ ਤੇ ਰਿਜ਼ਲਟ ਨਹੀਂ ਮਿਲਦਾ। ਤੇ ਆਹ ਤੁਸੀਂ ਵੇਖ ਲਓ, ਉਹ ਵੇਖੋ ਕਿਵੇਂ ਧੁੰਦ ਬਣਾ ਬਣਾ ਸਿੱਟੀ ਜਾਂਦਾ ਤੇ ਤੁਹਾਨੂੰ ਐ ਯਾਨੀ ਕਿ ਪਤਾ ਹੀ ਨਹੀਂ ਲੱਗਣਾ। ਤੇ ਥੋੜ੍ਹਾ ਜਿਹਾ ਨਾ ਨੇੜੇ ਜਿਹੜਾ ਵਾਹਣ ਹੈਗਾ, ਨੇੜੇ ਵਾਹਣ 'ਚ ਥੋੜ੍ਹਾ ਜਿਹਾ ਪੱਲੀ ਪੁੱਲੀ ਦਾ ਕਰਨਾ ਪੈਂਦਾ ਗਾ। ਜਿਵੇਂ ਉਹ ਦਵਾਈ ਵੇਖੋ ਕਿੰਨੀ ਦੂਰ ਉੱਡ ਰਹੀ ਆ। ਤੇ ਥੋੜ੍ਹਾ ਜਿਹਾ ਡਰਾਈਵਰ ਨਾ ਚੁਸਤ ਚਲਾਕ ਚਾਹੀਦਾ ਥੋੜ੍ਹਾ ਜਿਹਾ, ਤੇ ਅਣਗਹਿਲੀ ਵਾਲਾ ਨਹੀਂ ਚਾਹੀਦਾ ਇਹ ਤੇ। ਤੇ ਨਹੀਂ ਤਾਂ ਇਹ ਹੋ ਸਕਦਾ ਕਿੱਲਾ ਕਿੱਲਾ ਗਵਾਂਢੀਆਂ ਦਾ ਵੀ ਨੁਕਸਾਨ ਹੋ ਜੇ ਕੋਈ ਗੱਲਬਾਤ, ਜਦੋਂ ਆਪਾਂ ਆਹ ਮੂੰਗੀ ਮਾਂਗੀ ਤੇ ਛਿੜਕਦੇ ਆ ਤੇ ਚੱਲ ਦੂਜੀ ਸਪਰੇਅ ਦਾ ਸਰ ਜਾਂਦਾ ਹੁੰਦਾ। ਤੇ ਆਹ ਬਹੁਤ ਵਧੀਆ ਇਹਨੇ ਸਹੂਲਤ ਵਾਲੀ ਗੱਲ ਬਣਾਈ ਆ ਲੀਲਾ ਨੰਬਰਦਾਰ। ਉਹ ਵੇਖੋ ਕਿੰਨੀ ਦੂਰ ਤੱਕ ਆਪਾਂ ਦੇਖ ਰਹੇ ਆਂ ਵੀ ਫੁਹਾਰਾ ਬਹੁਤ ਵਧੀਆ ਇਹ।
ਇਹ ਨਾ ਸੱਜਣੋ ਦਰਸ਼ਨ ਗੰਧਾਰਾ, ਦਰਸ਼ਨ ਗੰਧਾਰੇ ਦੇ ਖੇਤ ਸਪਰੇਅ ਕਰ ਰਿਹਾ ਸੀਗਾ ਤੇ ਉੱਥੇ ਆਪਾਂ ਨੂੰ ਕਈ ਬੰਦਿਆਂ ਦੀ ਸੀਗੀ ਡਿਮਾਂਡ ਵੀ ਯਾਰ ਉਹ ਆਪਾਂ ਵੇਖ ਕੇ ਵੀ ਬਣਾਈਏ ਉਹਦੀ ਵੀਡੀਓ ਵੀ। ਕਾਫੀ ਉਹ ਲੋਕ ਨਾ ਯਾਨੀ ਦੁਕਾਨ ਤੇ ਆ ਕੇ ਕਹਿ ਕੇ ਜਾਂਦੇ ਆ ਵੀ ਯਾਰ ਗੱਲ ਇਹ ਸਾਡੇ ਸਪਰੇਅ ਕਰਿਓ, ਸਾਡੇ ਰੇਹ ਸਿੱਟ ਕੇ ਆਇਓ। ਤੇ
ਇਹ ਗੰਧਾਰਾ ਸਾਹਿਬ, ਇਹ ਮੰਨ ਲਓ ਗੱਲ ਜਿਹੜਾ ਤੁਸੀਂ ਸਪਰੇਅ ਇਹ ਲੀਲੇ ਨੰਬਰਦਾਰ ਨੇ ਬਣਾਇਆ ਗਾ।
ਹਾਂਜੀ, ਹਾਂਜੀ।
ਤੇ ਇਹਦੇ ਚ ਤੁਹਾਨੂੰ ਕੀ ਸਹੂਲਤ ਲੱਗੀ ਦੂਜੇ ਆਪਣਾ ਟਰੈਕਟਰ ਵਾਲੇ ਪੰਪ ਨਾਲੋਂ?
ਸਹੂਲਤ ਵਧੀਆ, ਇੱਕ ਤਾਂ ਪਾਈਪ ਪੂਪ ਵੀ ਮੰਨ ਕੇ ਚੱਲੋ ਆਪਾਂ ਉਹਦੇ ਨਾਲ ਖਿੱਚਦੇ ਆਂਗੇ।
ਖਿੱਚਦੇ ਆ, ਬੰਦੇ ਬਾਹਲੇ ਲੱਗਣੇ ਪੈਂਦੇ ਆ।
ਕੰਮ ਸੌਖਾ, ਖਿੱਚ ਬੰਦੇ ਬਾਹਲੇ ਲੱਗਣੇ ਪੈਂਦੇ, ਹਾਂਜੀ ਹਾਂ।
ਠੀਕ ਹੈ।
ਬਾਕੀ ਇਹ ਉੱਪਰੋਂ ਸਪਰੇਅ ਕਰਦਾ ਥੱਲੇ।
ਥੱਲੇ।
ਤਾਂਹ ਤੋਂ ਲੈ ਕੇ ਥੱਲੇ ਤੱਕ ਉਹ।
ਯਾਨੀ ਕਿ ਸਪਰੇਅ ਦੀ ਕੁਆਲਿਟੀ ਵਧੀਆ ਬਣ ਜਾਂਦੀ ਹੈ।
ਕੁਆਲਿਟੀ ਵਧੀਆ ਬਣ ਜਾਂਦੀ ਆ, ਨਵ੍ਹਾਉਂਦਾ ਤੁਰਿਆ ਜਾਂਦਾ ਬੂਝੇ ਨੂੰ।
ਠੀਕ ਹੈ।
ਹਾਂਜੀ ਹਾਂ।
ਤੇ ਇਹ ਜਿਹੜਾ ਹੁਣ ਜਿਵੇਂ ਸਾਈਡਾਂ ਤੇ ਦੂਰ ਤੱਕ ਹਵਾ ਆ ਗਈ ਤੇ ਇਹਦਾ ਫਿਰ ਕੀ ਬੰਦੋਬਸਤ ਕਰਨਾ ਪੈਂਦਾ ਗਾ?
ਇਹਦਾ ਇੱਕ ਨੋਜ਼ਲ ਵੀ ਬੰਦ ਹੋ ਜਾਂਦੀ ਹੈ, ਬਾਕੀ ਆਪਾਂ ਸਾਈਡ ਤੇ ਜਿਵੇਂ ਦੂਜੀ ਦਵਾਈ ਛਿੜਕਣੀ ਹੈ ਘਾਹ ਵਾਲੀ, ਪੱਠਿਆਂ ਵਾਲੀ, ਜਿਵੇਂ ਮੂੰਗੀ ਤੇ, ਉਹ ਸਾਈਡ ਤੇ ਆਪਾਂ ਪ੍ਰਬੰਧ ਕਰ ਸਕਦੇ ਹਾਂ, ਪੱਲੀ ਲਾ ਸਕਦੇ ਨਾਲ ਨਿਊਜ਼ਲ ਦੇ ਇੱਕ।
ਪੱਲੀ ਨਿਊਜ਼ਲ ਬੰਦ ਕਰਕੇ ਪੱਲੀ ਲਾ ਸਕਦੇ ਆ।
ਹਾਂਜੀ, ਹਾਂ, ਹਾਂ।
ਤੇ ਜਾਣੀ ਕਿ ਊਂ ਤਾਂ ਜੇ ਲੇਬਰ ਬਹੁਤ ਜ਼ਿਆਦਾ ਪੈ ਜਾਂਦੀ ਹੈ ਨਾ ਜੇ ਹੁਣ ਕਿੰਨਾ ਵਾਹਣ ਇੱਥੇ 15 ਕਿੱਲੇ ਛਿੜਕਣ ਵਾਲਾ ਸੀ?
ਲੇਬਰ ਤਾਂ ਬਹੁਤ, ਹਾਂ। ਕਿੱਲੇ, ਹਾਂ, 15 ਕਿੱਲੇ।
ਤੇ 15 ਕਿੱਲਿਆਂ 'ਚ ਤਾਂ ਮੇਰੇ ਹਿਸਾਬ ਨਾਲ 2 ਦਿਨਾਂ 'ਚ ਬੰਦੇ ਛਿੜਕਦੇ ਹਨਾ, ਜੇ ਪੰਜ ਬੰਦੇ ਹੁੰਦੇ।
ਹਾਂ ਹਾਂ, ਛਿੜਕਦੇ।
ਤੇ ਫੇਰ ਵੀ ਹੋ ਸਕਦਾ ਉਹੋ ਜਿਹਾ ਛਿੜਕਾਅ ਨਾ ਹੁੰਦਾ ਹਨਾ।
ਨਾ ਹੁੰਦਾ ਹੀ ਨਹੀਂ ਇਹ।
ਉਹ ਵੇਖ ਕਿੱਥੋਂ ਤੀਕਰ ਪਹਾਰਾ ਹੁਣ ਉਹ ਚੱਲ ਰਿਹਾ ਹੈਗਾ।
ਹਾਂਜੀ, ਹਾਂਜੀ, ਹਾਂ।
ਤੇ ਕਿੰਨਾ ਵਧੀਆ ਧੁੰਦ ਬਣਾਈ ਤੁਰਿਆ ਆਉਂਦਾ।
ਹਾਂਜੀ, ਹਾਂਜੀ, ਨਹੀਂ, ਵਧੀਆ ਚੱਲ ਰਿਹਾ।
ਇਹ ਰੇਟ ਰੂਟ ਕੀ ਇਹਨਾਂ ਦਾ ਚੱਲਦਾ ਗਾ?
ਇਹਦਾ ਰੇਟ ਮੰਨ ਕੇ ਚਲੋ ਹੈਗਾ ਜੀ 200 ਰੁਪਏ ਕਿੱਲਾ ਗਾ।
200 ਰੁਪਏ ਕਿੱਲਾ।
ਹਾਂਜੀ, ਹਾਂਜੀ, ਹਾਂ।
ਊਂ ਜਾਣੀ ਕਿ ਜੇ ਇਕੱਠਾ ਵਾਹਣ ਆਮ ਇੱਕ ਦੋ ਗੁਆਂਢੀਆਂ ਨੇ ਇਕੱਠਾ ਵਾਹਣ ਛਿੜਕਾਉਣਾ ਹੋਵੇ, ਉਹਨੂੰ ਤਾਂ ਪੜਤੇ ਚ ਆ ਫਿਰ ਤਾਂ ਇਹ।
ਪੜਤੇ ਚ, ਹਾਂਜੀ।
ਜਿਵੇਂ ਹੁਣ ਤੇਰਾ ਤਾਂ ਚੱਲ 15 ਕਿੱਲੇ ਵਾਹਣ ਆ ਇਕੱਠਾ ਸੀਗਾ, ਤੇਰੇ ਤਾਂ ਸਪੈਸ਼ਲ ਵੀ ਆ ਜਾਂਦਾ।
ਹਾਂਜੀ, ਹਾਂਜੀ, ਹਾਂ।
ਜੇ ਹੁਣ ਕਿੱਲੇ ਖੰਡ ਵਾਲੇ ਦਾ ਥੋੜਾ ਜਿਹਾ ਔਖਾ ਹੋ ਜਾਂਦਾ, ਉਹ ਦੋ ਤਿੰਨ ਜਣੇ ਰਲ ਕੇ ਛਿੜਕਾ ਸਕਦੇ ਆ।
ਹਾਂਜੀ, ਹਾਂਜੀ, ਹਾਂ।
ਤੇ ਚਲੋ ਬਹੁਤ ਵਧੀਆ, ਧੰਨਵਾਦ ਬਾਈ ਤੁਹਾਡਾ।
ਚੀਜ਼ ਆ, ਹਾਂਜੀ।
ਹਾਂ, ਹਾਂ।
ਬਹੁਤ ਵਧੀਆ।
ਤੇ ਗਾਂਹ ਤੁਹਾਡੀ ਦੋਸਤੋ ਗੱਲ ਇਹ ਆ, ਨੰਬਰਦਾਰ ਨਾਲ ਵੀ ਗੱਲ ਕਰਵਾਵਾਂਗੇ। ਇਹ ਲੀਲਾ ਨੰਬਰਦਾਰ, ਜਿਹਨੂੰ ਆਪਾਂ ਮੇਵਾ ਨੰਬਰਦਾਰ ਵੀ ਨਾਂ, ਪੱਕਾ ਨਾਂ ਉਹਦਾ ਮੇਵਾ ਨੰਬਰਦਾਰ ਆ, ਤੇ ਲੀਲੇ ਨੰਬਰਦਾਰ ਦੇ ਨਾਂ ਨਾਲ ਆਪਾਂ ਜਾਣਦੇ ਆ। ਲੀਲਾ ਸਪਰੇਅ ਵਾਲਾ, ਸਪਰੇਅ ਦੀ ਦੁਕਾਨ ਆ, ਤੇ ਉਹਨੇ ਇਹ ਤਿਆਰ ਕਰਾਇਆ ਹੈਗਾ। ਤੇ ਆਮ ਨਾ ਕਈ ਟਰੈਕਟਰਾਂ ਤੇ ਲਾ ਕੇ ਵੱਡੇ ਟਾਇਰਾਂ ਵਾਲੇ ਤਿਆਰ ਕਰੇ ਵੇ ਆ, ਵੱਡੇ ਟਾਇਰਾਂ ਵਾਲੇ ਜਿਹੜੇ ਤਿਆਰ ਕਰੇ ਵੇ ਆ, ਉਹਨਾਂ ਨਾਲੋਂ ਇਹ ਕਾਮਯਾਬ ਐਂ ਆ ਵੀ ਇਹ 4x4 ਹੈਗਾ। 4x4 ਕਰਕੇ ਥੋੜਾ ਜਿਹਾ ਪਿੱਛੇ ਤੋਂ ਵੀ ਧੱਕਾ ਲਾਉਂਦਾ, ਮੂਹਰੋਂ ਵੀ ਧੱਕਾ, ਤੇ ਇਹ ਤਕਰੀਬਨ ਜਿਵੇਂ ਝੋਨੇ ਝਾਨੇ ਦੇ ਵਿੱਚ ਤੇ ਉਵੇਂ ਖੁੱਭਣ ਖੱਭਣ ਦੀ ਵੀ ਸਮੱਸਿਆ ਇਹਦੀ ਘੱਟ ਆਉਂਦੀ ਆ। ਤੇ ਆਹ ਤੁਹਾਨੂੰ ਫੇਰ ਆਪਾਂ ਦੁਬਾਰੇ ਦਿਖਾਉਣੇ ਆ ਤੇ ਕਿੰਨਾ ਵਧੀਆ ਪਹਾਰਾ ਤੇ ਆ ਜੋ ਨੇੜੇ ਆਇਆ ਤੁਹਾਨੂੰ ਆਪਾਂ ਦਿਖਾਵਾਂਗੇ ਸਾਰਾ।
ਸੱਜਣੋ, ਸਪਰੇਅ ਤਾਂ ਇਹ ਨਾ ਬਹੁਤ ਵਧੀਆ, ਜਾਣੀ ਕਿ ਆਹ ਵੇਖੋ, ਤੁਹਾਨੂੰ ਵੇਖ ਰਹੇ ਆ ਤੁਸੀਂ, ਬਹੁਤ ਵਧੀਆ ਫੁਹਾਰਾ, ਬਰੀਕ ਫੁਹਾਰਾ, ਜਮਾਂ ਐਂ ਧੁੰਦ ਬਣਾਈ ਤੁਰਿਆ ਆਉਂਦਾ। ਤੇ ਇਹਦੇ ਨਾਲ ਥੋੜ੍ਹੀ ਜਿਹੀ ਸਮੱਸਿਆ, ਇੱਕ ਤਾਂ ਡਰਾਈਵਰ ਆ ਜਿਹੜਾ, ਉਹ ਥੋੜ੍ਹਾ ਜਿਹਾ ਧਿਆਨ ਦੇਣ ਵਾਲਾ ਚਾਹੀਦਾ। ਇੱਕ ਤਾਂ ਪਾਣੀ ਇਹ 'ਚ ਸਾਫ਼, ਯਾਨੀ ਕਿ ਨਾ ਮੋਟਰ ਮਾਟਰ ਚੱਲਦੀ ਹੋਵੇ, ਸਾਫ਼ ਪਾਣੀ ਡਿੱਗੀ ਤੇ ਖੜ੍ਹਾ, ਉਹ ਪਾਇਆ ਜਾਵੇ। ਕਈ ਵਾਰੀ ਕੱਸੀ ਕੁੱਸੀ ਦਾ ਪਾਣੀ ਉਹ 'ਚ ਨਿਊਜ਼ਲਾਂ ਬੰਦ ਹੁੰਦੀਆਂ ਗਾ, ਤੇ ਉਹ ਚੀਜ਼ ਦਾ। ਤੇ ਇੱਕ ਇਹ 4x4 ਕਰਕੇ ਨਾ ਇਹ ਪਾਣੀ ਦੇ ਵਿੱਚ, ਝੋਨੇ ਦੇ ਵਿੱਚ ਵੀ ਕਾਮਯਾਬ ਬਹੁਤ ਆ। ਤੇ ਉਹ ਵੇਖੋ ਚਾਰੇ ਪਾਸਿਓਂ, ਇੱਕ ਮਿੱਧਾ ਬਹੁਤ ਘੱਟ ਆ ਇਹ ਫਸਲ ਨੂੰ ਨਾ, ਮਿੱਧਾ ਘੱਟ ਆ, ਐ ਨਹੀਂ ਵੀ ਇੱਕ ਪਾਸੇ ਦੀ ਵੀ, ਉਹ ਚਾਰੇ ਟਾਇਰ ਹੀ ਇਹਦੇ ਅੱਡੋ ਅੱਡੀ ਨਾ ਕਟਾਈ ਲੈਂਦੇ ਹੈਗੇ, ਐ ਨਹੀਂ ਵੀ ਦੋ ਟਾਇਰ ਕਟਾਈ ਲੈਂਦੇ ਆ, ਚਾਰੇ ਟਾਇਰ ਕਟਾਈ ਲੈਂਦੇ ਆ। ਤੇ ਇਹ ਬਹੁਤ ਵਧੀਆ ਸਹੂਲਤ ਬਣਾਈ ਆ ਆਪਣੇ ਜ਼ਿਮੀਂਦਾਰਾਂ ਵਾਸਤੇ। ਤੇ ਆਹ ਤੁਹਾਨੂੰ ਦਿਖਾਵਾਂਗੇ, ਸਾਫ਼ ਪਾਣੀ ਇਹ ਡਿੱਗੀ ਤੋਂ ਪਾ ਕੇ ਲਿਆਉਣਗੇ ਤੇ ਨਾਲ ਦੀ ਨਾਲ ਉੱਥੇ ਦਵਾਈ ਘੁਲ ਜਾਂਦੀ ਆ। ਤੇ ਟੈਂਕੀ ਇਹਦੀ ਕਾਫੀ ਵੱਡੀ ਹੈਗੀ ਤੇ ਮੇਰੇ ਹਿਸਾਬ ਨਾਲ 5-4 ਕਿੱਲੇ ਤੇ 3-4 ਕਿੱਲੇ ਕੱਢ ਦਿੰਦੀ ਹੋਊਗੀ 4 ਕਿੱਲਿਆਂ ਨੂੰ। ਤੇ ਬਾਕੀ ਅੱਡੋ ਅੱਡੀ ਫਸਲ ਦੇ ਹਿਸਾਬ ਨਾਲ ਆ, ਕੋਈ ਭਾਰੀ ਫਸਲ ਆ, ਕੋਈ ਹੌਲੀ ਆ। ਤੇ ਝੋਨੇ 'ਚ ਵੀ ਕੇਰਾਂ ਜਦੋਂ ਲੀਹ ਬਣਾ ਲਈ ਇਹਨੇ, ਮੁੜ ਕੇ ਉਹਨਾਂ ਲੀਹਾਂ ਦੇ ਵਿੱਚ ਟਾਇਰ ਪਤਲੇ ਆ, ਕੋਈ ਬਾਹਲਾ ਮਿੱਧਣ ਮੁੱਧਣ ਵਾਲਾ ਵੀ ਕੰਮ ਐਡਾ ਹੈ ਨਹੀਂਗਾ।
ਤੇ ਬਹੁਤ ਵਧੀਆ ਜਿਹਾ ਸਹੂਲਤ ਬਣਾਤੀ ਇਹ ਜ਼ਿਮੀਂਦਾਰ ਵਾਸਤੇ। ਤੇ ਜੇ ਕਿਸੇ ਨੇ ਸਪਰੇਅ ਕਰਾਉਣੀ ਆ ਜਾਂ ਕੋਈ ਹੋਰ, ਉੱਤੇ ਨੰਬਰ ਆਪਾਂ ਲੀਲੇ ਨੰਬਰਦਾਰ ਦਾ ਚਲਾਇਆ ਤੇ ਜਦੋਂ ਮਰਜ਼ੀ ਇਹਨੂੰ ਕੰਟੈਕਟ ਕਰ ਸਕਦਾ।
ਹਾਂ ਵੀ ਸੱਜਣੋ, ਆਹ ਤੁਹਾਨੂੰ ਜਿਹੜਾ ਦਿਖਾ ਰਹੇ ਆ ਨਾ, ਇਹ ਆ ਕੀੜਾ ਜਿਹਾ ਸਪਰੇਅ ਕਰਨ ਵਾਲਾ, ਸਪਰੇਅ ਵਾਲਾ ਕੀੜਾ ਜਿਹਾ, ਇਹਦੇ ਵਿੱਚ ਸਿਰਫ ਨਾ ਇੱਕ ਥੋੜਾ ਜਿਹਾ ਇਹੋ ਜਿਹੀਆਂ ਨਾ ਸਫਾਈ ਵਾਲਾ ਪਾਸਾ ਰੱਖਣਾ ਪੈਂਦਾ। ਜਿਵੇਂ ਆਹ ਹੁਣ ਪਾਣੀ ਆ, ਮੋਟਰ ਚੱਲੀ ਜਾਂਦੀ ਆ, ਸਾਫ਼ ਪਾਣੀ ਆ, ਤੇ ਸਾਫ਼ ਪਾਣੀ ਜ਼ਰੂਰੀ ਹੈਗਾ। ਤੇ ਜਾਣੀ ਕਿ ਚੀਜ਼ ਇਹ ਬਹੁਤ ਵਧੀਆ ਬਣੀ ਹੋਈ ਆ, ਤੇ ਥੋੜਾ ਜਿਹਾ ਸਾਫ਼ ਪਾਣੀ ਦਾ ਮਿਹਨਤ ਇਹ ਜ਼ਰੂਰ ਹੈਗੀ ਆ ਵੀ ਨੇੜੇ ਨੇੜੇ ਮੋਟਰ ਮਾਟਰ ਚੱਲਦੀ ਹੋਵੇ ਕੋਈ, ਤੇ ਕੱਸੀ ਦਾ ਪਾਣੀ ਚਾਹੇ ਗਾਰ ਗੂਰ ਵਾਲਾ ਪਾਣੀ, ਇਹ ਥੋੜਾ ਜਿਹਾ ਖਰਾਬ ਕਰਦਾ ਇਹਨੂੰ। ਹਾਂ ਵੀ ਸੱਜਣੋ, ਤੁਹਾਡੀ ਗੱਲ ਕਰਾਉਣੇ ਆ ਨੰਬਰਦਾਰ ਨਾਲ। ਤੇ ਜਿਹੜਾ ਸਪਰੇਅ ਪੰਪ ਆ ਤੇ ਮੇਵਾ ਸਿੰਘ ਨੰਬਰਦਾਰ ਉਹਨਾਂ ਨੇ ਬਣਾਇਆ ਹੋਇਆ, ਤੇ ਲੀਲੇ ਨੰਬਰਦਾਰ ਕੋਲੇ, ਤੇ ਇਹਨਾਂ ਨਾਲ ਗੱਲ ਕਰਾਉਣੇ ਆ ਵੀ ਕਿੰਨੀ ਕੁ ਵਾਟ ਤੱਕ ਇਹ ਜਾਂਦੇ ਹੈਗੇ। ਤੇ ਨੰਬਰਦਾਰਾ, ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ ਤੈਨੂੰ।
ਸਤਿ ਸ੍ਰੀ ਅਕਾਲ ਬਾਈ ਸਾਰੇ ਤੇ ਮੇਰੇ ਚੈਨਲ ਵੇਖਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਇੱਕ ਜਿਹੜਾ ਆਪਣਾ ਬਣਾਇਆ ਵਾ ਸਪਰੇਅ ਪੰਪ, ਉਹ ਦਵਾਈ ਛਿੜਕਣ ਵਾਲਾ ਤੇ ਰੇਹ ਸਿੱਟਣ ਵਾਲਾ, ਇਹ ਤੁਸੀਂ ਆਪਣੇ ਪਿੰਡ ਪਿੰਡ 'ਚ ਹੀ ਸੇਵਾ ਨਿਭਾ ਰਹੇ ਆ ਕਿ ਪਾਸੇ ਆਸੇ ਵੀ 5-7 ਕਿਲੋਮੀਟਰ ਦੀ ਦੂਰੀ ਤੇ ਜਾ ਸਕਦੇ ਹੋ?
ਨਹੀਂ, ਜਾ ਸਕਦੇ ਆ, ਪਾਸੇ ਆਸੇ ਵੀ ਜਾ ਸਕਦੇ ਆ, 5-7, 15-20 ਕਿੱਲੇ ਹੋਣ।
ਅੱਛਾ।
ਤੇ ਪਰ ਸੇਵਾ ਵੀ ਹੈ ਤੇ ਆਪਦੀ ਲਾਲਚ ਨੂੰ ਵੀ ਹੁੰਦਾ ਹੈ।
ਲਾਲਚ ਵੀ ਆ, ਚਲੋ ਸੇਵਾ ਵੀ ਨਾਲ ਹੀ ਸੇਵਾ
ਕਰਨ ਨੂੰ ਵੀ ਹੁੰਦਾ, ਹਾਂ। ਹਾਂ। ਵੱਧ ਤਾਂ ਸੇਵਾ ਹੀ ਹੈ ਜੀ।
ਦੋਨੇ ਗੱਲਾਂ ਹੀ ਆ।
ਦੋਨੇ ਗੱਲਾਂ ਹੀ।
ਤੇ ਚਲੋ ਦੁਕਾਨਦਾਰੀ ਦੇ ਨਾਲ ਜਿਵੇਂ ਜਿਵੇਂ ਹਨਾ ਹਾਲਾਤਾਂ ਦੇ ਨਾਲ ਹੌਲੀ ਹੌਲੀ ਉਹ ਸਿਸਟਮ ਰੱਖਣਾ ਪੈਂਦਾ ਨਾਲ। ਤੇ ਦੋਸਤੋ, ਗੱਲ ਇਹ ਆ ਵੀ ਨਾਲੇ ਤਾਂ ਇਹਦੇ ਕੋਲੇ, ਨੰਬਰਦਾਰ ਕੋਲੇ ਰੇਹ ਵੀ ਹੁੰਦੀ ਆ ਤੇ ਸਪਰੇਅ ਦੀ ਤਾਂ ਦੁਕਾਨ ਪੁਰਾਣੀ ਹੈਗੀ ਹੈਗੀ ਆ। ਤੇ ਉਹ ਜਿਹੜਾ ਇਹਨਾਂ ਨੇ ਬਣਾਇਆ ਸਪਰੇਅ ਪੰਪ, ਉਹ ਇਹ ਕਹਿੰਦੇ ਵੀ ਦੂਰ ਤਿੱਕਰ ਜਿਹੜਾ 5-7 ਕਿਲੋਮੀਟਰ ਦੀ, ਜਿਵੇਂ ਦਿਆਲਪੁਰਾ, ਘਣੀਆਂ, ਮਲੂਕਾ ਤੇ ਗੁੰਮਟੀ ਆ, ਹਮੀਰਗੜ੍ਹ ਆ, ਇਹ ਕਹਿੰਦੇ ਵੀ 15 ਕਿੱਲੇ ਤੋਂ ਘੱਟ ਨਾ ਵਾਹਣ ਹੋਵੇ, 15-20 ਕਿੱਲੇ ਹੋਵੇ, 15 ਕਿੱਲੇ ਯਾਨੀ ਕਿ ਦੋ ਤਿੰਨ ਜਾਣੇ ਰਲ ਕੇ, ਚਾਰ ਜਾਣੇ।
ਬੋਲਾਂ ਮੈਂ?
ਹਾਂਜੀ, ਹਾਂਜੀ।
ਤੇ ਉਹ ਐਂ ਨਾ ਵੀ ਇਹਦਾ ਖਰਚਾ ਬਹੁਤ, ਤੁਰਦਾ ਹੌਲੀ ਇੱਕ ਤਾਂ ਇਹ।
ਠੀਕ ਹੈ ਜੀ।
ਇੱਕ ਫਿਰ ਟਾਇਰ ਕੱਸਦੇ ਇਹਦੇ ਵੱਧ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜੇ ਨੇੜੇ ਦਾ ਫਿਰ ਪਿੰਡ ਤਾਂ ਹੁੰਦਾ ਹੀ ਹੈ।
ਹਾਂਜੀ, ਹਾਂਜੀ।
ਜਿਹੜਾ ਦੂਰ ਜਾਣਾ ਫਿਰ ਉਹ ਟਾਇਰ ਨਜਾਇਜ਼ ਕੱਸਦੇ ਇਹਦੇ।
ਠੀਕ ਹੈ।
ਫਿਰ ਉਹ ਐਂ ਵੀ ਖਰਚਾ ਬਾਹਲਾ, ਜੋ ਪੈਸੇ ਘੱਟ ਬਣਦੇ ਆ, ਖਰਚਾ ਵੱਧ।
ਇੱਕ ਸਲੋ ਚੱਲਦਾ ਥੋੜਾ ਜਿਹਾ।
ਸਲੋ ਬਾਹਲਾ, ਸਲੋ ਵੱਧ ਚੱਲਦਾ।
ਹਾਂ, ਹਾਂ।
ਤੇ ਦੂਰ ਜਾਂਦਾ, ਅੱਕ ਜਾਂਦਾ ਬੰਦਾ ਜਿਹੜਾ ਉਹ ਇਸ ਤਰ੍ਹਾਂ ਕਰਕੇ ਨਾ।
ਅੱਕ ਜਾਂਦਾ। ਠੀਕ ਹੈ ਜੀ।
ਅਸੀਂ ਫਿਰ ਐਂ ਵੀ ਚਲੋ ਜੇ ਕੋਈ ਮਿੱਤਰ ਪਿਆਰਾ, ਜੇ ਕੋਈ ਮਜਬੂਰੀ ਹੈ ਕਿਸੇ ਨੂੰ, ਇਹੋ ਜਿਹੀ ਗੱਲ ਜਵਾਬ ਹੀ ਦਿੰਦੇ। ਹਾਂ, ਹਾਂ। ਗੱਲ ਇਹ ਕਿੱਡੀ ਗੱਲ ਹੈ, ਇਹਦਾ ਚਲੋ ਹਰ ਇੱਕ ਜਿਹੜੇ ਕੰਮ ਹੁੰਦੇ ਪੈਸੇ ਕਮਾਉਣ ਵਾਸਤੇ, ਜੇ ਲੋਕ ਸੇਵਾ ਵੀ ਹੋ ਜੇ ਤਾਂ ਕੋਈ ਮਾੜੀ ਗੱਲ ਨਹੀਂ ਹੈ।
ਠੀਕ ਹੈ, ਠੀਕ ਹੈ। ਇਹ ਦੋਸਤੋ ਗੱਲ ਇਹ ਆ, ਊਂ ਤਾਂ ਜਿਹੜੇ ਬੰਦੇ ਦੇ ਨਾਲ ਵਾਹ ਪਿਆ ਵਾ, ਉਹਨਾਂ ਨੂੰ ਪਤਾ ਹੀ ਹੈਗਾ ਵੀ ਇਹ ਬਾਹਲੀ ਯਾਨੀ ਕਿ ਐ ਨਹੀਂ ਬਾਹਲਾ ਹਿੰਡ 'ਚ ਨਹੀਂ ਪੈਂਦਾ ਗਾ, ਤੇ ਕਰ ਲੈਂਦਾ ਹਿਸਾਬ ਕਿਤਾਬ ਬੰਦਾ ਵੇਖ ਕੇ ਉਹੋ ਜਿਹੀ। ਤੇ ਇਹ ਤੁਹਾਨੂੰ ਆਪਾਂ ਕੱਲ੍ਹ ਚੱਲਦਾ ਦਿਖਾਇਆ ਸੀ ਜਿਹੜਾ ਇਹ ਨਾ, ਤੇ ਹੁਣ ਨੰਬਰਦਾਰ ਨਾਲ ਤੁਹਾਡੀ ਗੱਲ ਕਰਵਾਤੀ ਆ। ਬਾਕੀ ਪੰਜ ਚਾਰ ਜਣੇ ਇਕੱਠੇ ਹੋ ਕੇ ਜੇ 20-22 ਕਿੱਲੇ ਹੋਣ ਤਾਂ ਸੌਖਾ ਹੋ ਜਾਂਦਾ ਦੁਕਾਨਦਾਰ ਨੂੰ ਵੀ, ਕਿਉਂ ਖਰਚੇ ਖੁਰਚੇ ਬਹੁਤ ਪੈ ਜਾਂਦੇ ਆ। ਤੇ ਬਾਕੀ ਇਹ ਉਹ ਸ਼ੌਂਕ ਦੇ ਦੰਦ ਪਾਉਣ ਵਾਲੀ ਗੱਲ ਹੀ ਆ ਵੀ ਗਾਹਕਾਂ ਵਾਸਤੇ ਹੀ ਆ, ਕੋਈ ਐਡੀ ਬਾਹਲੀ ਇਹ ਕਮਾਈ ਵਾਲਾ ਸਾਧਨ ਨਹੀਂ ਕੋਈ। ਇੱਕ ਇਹਦਾ ਗਾਹਕ ਨਾਲ ਚੱਲ ਜਿਹੜੇ ਦਵਾਈ ਲੈਂਦੇ ਆ, ਉਹਨਾਂ ਨੂੰ ਸਹੂਲਤ ਵੀ ਦੇਤੀ। ਹਾਂ।
ਜਿਹੜਾ ਬੰਦਾ ਕੋਈ ਆਪ ਚਲਾਉਂਦਾ ਇਹਨੂੰ, ਅੱਛਾ ਜੀ। ਆਪ ਚਲਾਉਂਦਾ, ਉਹਦਾ ਰੋਟੀ ਰੁਜ਼ਗਾਰ ਵੀ ਵਧੀਆ ਹੈ ਆਪਦਾ, ਤੰਗ ਇਹਨੂੰ ਧੱਕਾ ਨਹੀਂ ਜਾਣੀ ਸਹਿੰਦਾ।
ਠੀਕ ਹੈ।
ਜਾਣੀ ਆਰਾਮ ਨਾਲ ਜੇ ਕੋਈ ਚਲਾ ਲੂ, ਲਿਆਊਗਾ, ਵਧੀਆ ਗੱਲ ਹੈ, ਕੋਈ ਮਾੜੀ ਗੱਲ ਨਹੀਂ। ਆਪਦਾ ਰੋਟੀ ਨਾਲ ਪਾਣੀ ਚੱਲ ਸਕਦਾ ਉਹਦਾ।
ਚੱਲ ਸਕਦਾ।
ਤੇ ਜਿਹੜਾ ਸਾਡਾ ਇਹ ਤਾਂ ਹੁਣ ਸਾਨੂੰ ਖਰਚੇ ਬਹੁਤ ਪੈ ਜਾਂਦੇ ਹੁੰਦਾ, ਬਹੁਤ ਪੈ ਜਾਂਦੇ ਆ।
ਖਰਚੇ, ਹਾਂ। ਇਹ ਦੋਸਤੋ, ਡਰਾਈਵਰ ਡਰੂਵਰ ਦਾ ਵੀ ਖਰਚਾ ਪੈ ਜਾਂਦਾ ਤੇ ਖਰਚੇ ਬਹੁਤ ਪੈ ਜਾਂਦੇ ਆ। ਤੇ ਆਹੀ ਇੰਨੀ ਕੁ ਬੇਨਤੀ ਸੀਗੀ ਤੇ 10-15 ਕਿੱਲਿਆਂ ਦੀ ਹੋਵੇ ਨਾ ਸਪਰੇਅ ਕਰਨ ਵਾਲੀ ਜਾਂ ਰੇਹ ਸਿੱਟਣ ਵਾਲੀ, ਹਾਂ, ਤੇ 5-7 ਕਿਲੋਮੀਟਰ ਦੀ ਏਰੀਏ 'ਚ ਇਹ ਜਾ ਆਉਂਦੇ ਆ।
ਫਿਰ ਜਾ ਵੜਦੇ ਆ। ਪੰਜ ਚਾਰ
ਤੇ ਧੰਨਵਾਦ ਨੰਬਰਦਾਰਾ, ਵਧਾਈਆਂ ਤੁਹਾਨੂੰ।
ਵਧਾਈ ਦਾ ਤੈਨੂੰ ਭਰਾਵਾ, ਤੈਨੂੰ ਵਾਹਿਗੁਰੂ ਤੇ ਕਿਰਪਾ ਕਰੇ, ਕਰ ਸੱਚੇ ਪਾਤਸ਼ਾਹ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਗੱਲ ਤੁਹਾਡੀ ਨੰਬਰਦਾਰ ਨਾਲ ਕਰਾਤੀ ਆ ਤੇ ਆਪਾਂ ਨੰਬਰ ਇਹਦਾ ਚਲਾਵਾਂਗੇ ਉੱਪਰ, 98152 98152 28202। ਠੀਕ ਹੈ ਜੀ।
ਤੇ ਹੁਣ ਆਪਾਂ ਕਹਿ ਦਿੰਦੇ ਆ ਨੰਬਰਦਾਰੀ ਬਾਰੇ ਵੀ ਕਹਿ ਦਿੰਦੇ ਵੀ।
ਹਾਂ, ਤੇ ਨੰਬਰਦਾਰੀ ਦੀ ਸੇਵਾ ਇੱਕ ਨਿਭਾ ਰਹੇ ਆ ਇਹ।
ਕੋਈ ਪੈਸਾ ਨਹੀਂ।
ਤੇ ਅੱਜ ਤੱਕ ਇਹ ਕਹਿੰਦੇ ਵੀ ਆਪਣਾ ਕੋਈ ਚੈਲੰਜ ਕਰ ਸਕਦੇ ਆ ਆਪਾਂ ਵੀ ਅੱਜ ਤੱਕ ਕਿਸੇ ਤੋਂ ਤੇਲ ਪਵਾਇਆ ਹੋਵੇ ਜਾਂ ਕਿਸੇ ਤੋਂ 5 ਰੁਪਈਏ ਵੀ ਲਏ ਹੋਣ, ਵੀ ਆਪਾਂ ਸਾਈਨ ਕਰਨ ਦੇ ਜਾਂ ਕੋਈ ਉੱਥੇ ਜਾਣ ਦੇ, ਕੋਈ ਕੋਰਟ ਮੈਰਿਜ ਦੂਰ ਦੂਰ ਤੱਕ ਲੈ ਜਾਂਦੇ ਆ। ਤੇ ਥੋੜ੍ਹਾ ਜਿਹਾ ਘਰੇ ਯਾਨੀ ਕਿ ਹੁਣ ਸਮੱਸਿਆ ਇਹਦੀ ਥੋੜ੍ਹੀ ਜਿਹੀ ਬਣ ਗਈ।
ਪੰਜ ਸੱਤ ਜੇ ਕੋਈ ਤੇਲ ਤੂਲ ਪਾ ਦੂ, ਮੱਲੋ ਮੱਲੀ ਦੋ ਕੁ ਪਵਾ ਲਈਦਾ, ਊਂ ਕੋਈ ਰੁਪਈਏ ਤੇਰਾ ਵਾਦਾ।
ਊਂ ਕੋਈ ਚੱਕਰ ਨਹੀਂ, ਕੋਈ ਲਾਲਚ ਨਹੀਂ ਕਰਦੇ ਇਹ ਕਿਸੇ ਗੱਲ ਦਾ। ਤੇ ਇਸ ਗੱਲੋਂ ਨੇਚਰ ਵਧੀਆ ਇਹਨਾਂ ਦਾ, ਕਿਉਂ ਪਾਰਟੀ 'ਚ ਵੀ ਹਿੱਸਾ ਲੈਂਦੇ ਆ, ਜ਼ਿੰਮੇਵਾਰ ਬੰਦਿਆਂ 'ਚ ਆਉਂਦੇ ਆ। ਤੇ ਚਲੋ ਨੰਬਰਦਾਰ ਜੀ, ਧੰਨਵਾਦ ਤੁਹਾਡਾ।
ਕੋਈ ਗੱਲ ਨਹੀਂ, ਤੁਹਾਡਾ ਧੰਨਵਾਦ, ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ।